ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੇਰੇ ਚੈਨਲ ਤੇ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਈ ਮੇਰੇ ਵੀਰ ਤੇ ਭੈਣਾਂ ਕਹਿੰਦੇ ਹਨ ਕਿ ਸਾਨੂੰ ਰਾਤ ਨੂੰ ਗੂੜ੍ਹੀ ਨੀਂਦ ਨਹੀਂ ਆਉਂਦੀ, ਅਸੀਂ ਨੀਂਦ ਦੇ ਵਿੱਚ ਬੁੜਬੁੜਾਉਂਦੇ ਰਹਿੰਦੇ ਹਾਂ, ਤਬਕ ਤਬਕ ਕੇ ਉੱਠਦੇ ਹਾਂ। ਕਹਿਣ ਤੋਂ ਭਾਵ ਕਿ ਸਾਨੂੰ ਰਾਤ ਨੂੰ ਡਰ ਆਉਂਦਾ ਹੈ ਅਤੇ ਉਸੇ ਡਰ ਦੇ ਕਾਰਨ ਅਸੀਂ ਤਬਕ ਕੇ ਉੱਠ ਕੇ ਬੈਠ ਜਾਂਦੇ ਹਾਂ। ਅਤੇ ਕਈ ਵੀਰ ਅਤੇ ਭੈਣਾਂ ਕਹਿੰਦੇ ਨੇ ਕਿ ਸਾਨੂੰ ਰਾਤ ਨੂੰ ਸੁੱਤਿਆਂ ਪਿਆਂ ਨੂੰ ਕੋਈ ਚੀਜ਼ ਦਾ ਦਬਾਅ ਪੈਂਦਾ ਹੈ। ਤੁਸੀਂ ਵੀ ਅਕਸਰ ਇਹ ਕਈਆਂ ਦੇ ਮੂੰਹੋਂ ਸੁਣਿਆ ਹੋਵੇਗਾ ਕਿ ਮੈਨੂੰ ਰਾਤ ਨੂੰ ਸੁੱਤਿਆਂ ਪਿਆਂ ਦਬਾਅ ਪੈ ਜਾਂਦਾ ਹੈ। ਤੇ ਇਹ ਦਬਾਅ ਕੀ ਹੈ, ਕਿਉਂ ਪੈਂਦਾ ਹੈ ਅਤੇ ਕਿਉਂ ਦਬਾਅ ਰਾਤ ਨੂੰ ਹੀ ਪੈਂਦਾ ਹੈ, ਜਾਂ ਸਾਨੂੰ ਸੁੱਤਿਆਂ ਪਿਆਂ ਨੂੰ ਹੀ ਡਰ ਕਿਉਂ ਲੱਗਦਾ ਹੈ, ਜਾਂ ਕਿਉਂ ਆਪਾਂ ਨੀਂਦ ਦੇ ਵਿੱਚ ਗੱਲਾਂ ਕਰਦੇ ਹਾਂ, ਬੁੜਬੁੜਾਉਂਦੇ ਹਾਂ। ਇਹ ਸਾਰੇ ਵਿਸ਼ੇ ਦੇ ਉੱਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਅਤੇ ਇਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਇਸ ਤੋਂ ਬਚਣ ਦੇ ਲਈ ਕਿਹੜਾ ਪਾਠ ਹੈ, ਕਿਹੜਾ ਸ਼ਬਦ ਹੈ, ਇਹ ਸਾਰੀ ਗੱਲਬਾਤ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜੋ ਨੀਂਦ ਦੇ ਵਿੱਚ ਦਬਾਅ ਪੈਂਦਾ ਹੈ, ਇਹ ਕਿਉਂ ਪੈਂਦਾ ਹੈ, ਇਹ ਕੀ ਹੈ ਅਤੇ ਇਹ ਦਬਾਅ ਉਦੋਂ ਪੈਂਦਾ ਹੈ ਜਦੋਂ ਆਪਾਂ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਹੁੰਦੇ ਹਾਂ ਤੇ ਕਈ ਵਾਰ ਸਾਨੂੰ ਲੱਗਦਾ ਹੈ ਕਿ ਕੋਈ ਚੀਜ਼ ਸਾਡੇ ਉੱਪਰ ਡਿੱਗ ਰਹੀ ਹੋਵੇ। ਕਈ ਵਾਰ ਲੱਗਦਾ ਹੈ ਕਿ ਅਸੀਂ ਕਿਸੇ ਡੂੰਘੀ ਖਾਈ ਦੇ ਵਿੱਚ ਡਿੱਗ ਰਹੇ ਹੋਈਏ। ਕਹਿਣ ਤੋਂ ਭਾਵ ਇਹ ਕਿ ਸਾਨੂੰ ਗੂੜ੍ਹੀ ਨੀਂਦ ਦੇ ਵਿੱਚ ਸੁੱਤਿਆਂ ਹੋਇਆਂ ਕੋਈ ਭਿਆਨਕ ਖਤਰਾ ਆਣ ਘੇਰਦਾ ਹੈ ਤੇ ਜਦੋਂ ਅਸੀਂ ਉਸ ਖਤਰੇ ਤੋਂ ਬਚਣ ਦੇ ਲਈ ਜ਼ੋਰ ਲਗਾਉਂਦੇ ਹਾਂ, ਕਈ ਵਾਰ ਆਪਾਂ ਆਵਾਜ਼ਾਂ ਲਗਾਉਂਦੇ ਹਾਂ ਆਪਣੇ ਬਚਾਅ ਦੇ ਲਈ ਕਿ ਮੈਨੂੰ ਇੱਥੋਂ ਕੱਢੋ ਜਾਂ ਕੁਝ ਵੀ ਬੋਲਦੇ ਹੋ, ਉਸ ਵਕਤ ਸੁੱਤਿਆਂ ਪਿਆਂ ਨੀਂਦ ਦੇ ਵਿੱਚ ਸਾਡੇ ਮੂੰਹ ਦੇ ਵਿੱਚੋਂ ਅਜੀਬੋ ਗਰੀਬ ਆਵਾਜ਼ਾਂ ਨਿਕਲਦੀਆਂ ਨੇ, ਉਸ ਨੂੰ ਦਬਾਅ ਕਹਿੰਦੇ ਨੇ। ਪਰ ਕਈ ਲੋਕ ਕਹਿ ਦਿੰਦੇ ਹਨ ਕਿ ਉਹ ਕਿਸੇ ਮਾੜੀ ਸ਼ਕਤੀ ਦਾ ਪ੍ਰਭਾਵ ਹੁੰਦਾ ਹੈ, ਕੋਈ ਮਾੜੀ ਸ਼ਕਤੀ, ਭੂਤ ਪ੍ਰੇਤ ਆ ਕੇ ਰਾਤ ਨੂੰ ਦੱਬ ਲੈਂਦੇ ਹਨ। ਪਰ ਡਾਕਟਰ ਕਹਿੰਦੇ ਹਨ ਕਿ ਇਹ ਸਾਡੇ ਮਨ ਦੇ ਖਿਆਲ ਨੇ, ਸਾਡੇ ਮਨ ਦੇ ਵਿੱਚ ਜੋ ਵੀ ਡਰ ਦਿਨ ਵੇਲੇ ਹੁੰਦਾ ਹੈ, ਉਹ ਡਰ ਸਾਨੂੰ ਰਾਤ ਨੂੰ ਆ ਕੇ ਸਤਾਉਂਦਾ ਹੈ। ਤੇ ਸੰਤ ਮਹਾਂਪੁਰਖ ਵੀ ਇਸ ਬਾਰੇ ਵੱਖ-ਵੱਖ ਵਿਚਾਰ ਦੱਸਦੇ ਹਨ। ਕਈ ਹਾਲਾਤਾਂ ਦੇ ਵਿੱਚ ਰੱਬ ਦੀਆਂ ਰੰਗੀਆਂ ਰੂਹਾਂ ਕਹਿੰਦੀਆਂ ਨੇ ਕਿ ਕਈ ਕਸ਼ਟ ਅਜਿਹੇ ਹੁੰਦੇ ਨੇ ਜੋ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਸੁਪਨੇ ਦੇ ਰਾਹੀਂ ਕੱਟ ਦਿੰਦੇ ਨੇ ਅਤੇ ਕਈ ਵਾਰ ਕਿਹਾ ਜਾਂਦਾ ਹੈ ਕਿ ਇਹ ਸਾਡੇ ਮਨ ਦਾ ਡਰ ਹੈ, ਸਾਡੇ ਮਨ ਦੇ ਮਾੜੇ ਖਿਆਲ ਨੇ, ਸਾਡੇ ਮਨ ਦਾ ਵਹਿਮ ਹੈ ਜੋ ਸਾਨੂੰ ਰਾਤ ਨੂੰ ਆ ਕੇ ਸੁਪਨੇ ਦੇ ਵਿੱਚ ਸਤਾਉਂਦਾ ਹੈ। ਇਹ ਚੀਜ਼ ਹਰੇਕ ਇਨਸਾਨ ਦੇ ਨਾਲ ਹੁੰਦੀ ਹੈ, ਪਰ ਜੋ ਵੀ ਹੈ ਇਹ ਬਹੁਤ ਭਿਆਨਕ ਚੀਜ਼ ਹੈ, ਕਿਉਂਕਿ ਕਈ ਵਾਰ ਸੁਪਨੇ ਦੇ ਵਿੱਚ ਆਪਾਂ ਆਪਣੇ ਇੰਨਾ ਆਪਾਂ ਆਪਣੇ ਆਪ 'ਤੇ ਇੰਨਾ ਜ਼ੋਰ ਲਗਾ ਬੈਠਦੇ ਹਾਂ, ਆਪਾਂ ਇੰਨੀਆਂ ਆਵਾਜ਼ਾਂ ਕੱਢਦੇ ਹਾਂ ਕਿ ਸਾਨੂੰ ਜਦੋਂ ਜਾਗ ਆਉਂਦੀ ਹੈ ਤਾਂ ਫਿਰ ਸਾਡਾ ਸਰੀਰ ਪੂਰਾ ਥੱਕਿਆ ਹੁੰਦਾ ਹੈ। ਜਿਸ ਤਰ੍ਹਾਂ ਸਾਨੂੰ ਕਿਸੇ ਨੇ ਬਹੁਤ ਸਾਰਾ ਭਾਰ ਚੁਕਾ ਦਿੱਤਾ ਹੋਵੇ ਜਾਂ ਫਿਰ ਕਿਸੇ ਨੇ ਬੜਾ ਜ਼ੋਰ ਨਾਲ ਕੁੱਟਿਆ ਹੋਵੇ, ਇਸ ਤਰ੍ਹਾਂ ਸਰੀਰ ਦੁਖਦਾ ਹੈ। ਇਹ ਦਬਾਅ ਪੈਣਾ ਬੜਾ ਡਰਾਉਣੀ ਚੀਜ਼ ਹੈ, ਪਰ ਇਹ ਦਬਾਅ ਕਿਸੇ ਵੀ ਕਾਰਨ ਪੈਂਦਾ ਹੋਵੇ, ਇਹ ਡਰ ਕਿਸੇ ਵੀ ਕਾਰਨ ਲੱਗਦਾ ਹੋਵੇ, ਚਾਹੇ ਸਾਡੇ ਮਨ ਦਾ ਵਹਿਮ ਹੋਵੇ, ਚਾਹੇ ਸਾਡੇ ਮਾੜੇ ਖਿਆਲ ਹੋਣ, ਪਰ ਇਸ ਤੋਂ ਬਚਣ ਦਾ ਇੱਕੋ ਤਰੀਕਾ ਹੈ, ਉਹ ਹੈ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ। ਹਰੇਕ ਗੁਰਸਿੱਖ ਦੇ ਲਈ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ ਸੌਣਾ ਲਾਜ਼ਮੀ ਹੈ। ਜਦੋਂ ਆਪਾਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਦੇ ਹਾਂ ਤੇ ਸਾਨੂੰ ਕਿਸੇ ਵੀ ਪ੍ਰਕਾਰ ਦਾ ਡਰ ਨਹੀਂ ਲੱਗਦਾ, ਭੈ ਨਹੀਂ ਲੱਗਦਾ। ਜੋ ਵੀ ਮੇਰੇ ਵੀਰ ਅਤੇ ਭੈਣਾਂ ਕਹਿੰਦੇ ਨੇ ਕਿ ਸਾਨੂੰ ਰਾਤ ਨੂੰ ਸਹੀ ਤਰ੍ਹਾਂ ਨੀਂਦ ਨਹੀਂ ਆਉਂਦੀ, ਅਸੀਂ ਰਾਤ ਨੂੰ ਤਬਕ ਜਾਂਦੇ ਹਾਂ, ਡਰ ਜਾਂਦੇ ਹਾਂ, ਸਾਡੇ ਉੱਤੇ ਕਿਸੇ ਚੀਜ਼ ਦਾ ਦਬਾਅ ਪੈ ਜਾਂਦਾ ਹੈ, ਤਾਂ ਉਹ ਰੋਜ਼ਾਨਾ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਜ਼ਰੂਰ ਕਰਕੇ ਸੋਇਆ ਕਰਨ ਅਤੇ ਉਸ ਤੋਂ ਉਪਰੰਤ ਰੱਖਿਆ ਦੇ ਸ਼ਬਦ ਜ਼ਰੂਰ ਪੜ੍ਹ ਕੇ ਸੋਇਆ ਕਰੋ। ਇਸ ਤਰ੍ਹਾਂ ਤੁਹਾਨੂੰ ਕੋਈ ਵੀ ਡਰ ਭੈ ਨਹੀਂ ਲੱਗੇਗਾ। ਤੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਤੁਹਾਨੂੰ ਡਰ ਬਹੁਤ ਜ਼ਿਆਦਾ ਲੱਗਦਾ ਹੈ ਤੇ ਕੀਰਤਨ ਸੋਹਿਲਾ ਸਾਹਿਬ ਜੀ ਦੇ ਪੰਜ ਪਾਠ ਕਰਿਆ ਕਰੋ, ਕੋਈ ਵੀ ਡਰ ਨਹੀਂ ਲੱਗੇਗਾ, ਕੋਈ ਵੀ ਭੈ ਨਹੀਂ ਲੱਗੇਗਾ, ਬੜੀ ਸੋਹਣੀ ਨੀਂਦ ਆਵੇਗੀ ਅਤੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਵੀ ਆਸਾਨ ਹੋ ਜਾਵੇਗਾ। ਅਤੇ ਕੀਰਤਨ ਸੋਹਿਲਾ ਸਾਹਿਬ ਤੋਂ ਛੋਟੀ ਅਰਦਾਸ ਜ਼ਰੂਰ ਕਰੋ ਅਤੇ ਬੇਨਤੀ ਕਰਿਆ ਕਰੋ, ਪਾਤਸ਼ਾਹ ਮੇਰੇ ਅੰਗ ਸੰਗ ਹੋ ਕੇ ਸਹਾਈ ਹੋਣਾ ਅਤੇ ਮੈਨੂੰ ਅੰਮ੍ਰਿਤ ਵੇਲੇ ਉੱਠਣ ਦਾ ਬਲ ਤਾਕਤ ਬਖਸ਼ਣਾ। ਤੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਜੋ ਵੀ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ ਸੌਂਦੇ ਨੇ, ਉਹਨਾਂ ਦੇ ਚਾਰ ਚੁਫੇਰੇ ਪਾਤਸ਼ਾਹ ਇੱਕ ਰੱਖਿਆ ਦਾ ਘੇਰਾ ਬਣਾ ਦਿੰਦੇ ਨੇ। ਉਹਨਾਂ ਦੇ ਮਨ ਦੀ ਭਾਵਨਾ ਬਣ ਜਾਂਦੀ ਹੈ, ਜਿਸ ਤਰ੍ਹਾਂ ਪਾਤਸ਼ਾਹ ਮੇਰੇ ਅੰਗ ਸੰਗ ਨੇ ਅਤੇ ਪਾਤਸ਼ਾਹ ਅੰਗ ਸੰਗ ਹੁੰਦੇ ਵੀ ਹਨ। ਉਹ ਸਾਡੇ ਉੱਪਰ ਇੱਕ ਪਹਿਰਾ ਲਗਾ ਦਿੰਦੇ ਨੇ ਅਤੇ ਉਸ ਪਹਿਰੇ ਦੇ ਅੰਦਰ ਕੋਈ ਵੀ ਮਾੜੀ ਸ਼ਕਤੀ, ਕੋਈ ਵੀ ਮਾੜਾ ਵਿਚਾਰ ਆ ਹੀ ਨਹੀਂ ਸਕਦਾ।
ਇਸ ਲਈ ਬਹੁਤੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ, ਜਿਸ ਕਰਕੇ ਕਿਸੇ ਨੂੰ ਵੀ ਡਰ ਲੱਗਦਾ ਹੈ। ਉਹ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸੋਇਆ ਕਰਨ। ਦੇਖਣਾ ਸਭ ਤਰ੍ਹਾਂ ਦੇ ਡਰਾਂ ਤੋਂ ਰਹਿਤ ਹੋ ਜਾਓਗੇ ਅਤੇ ਅੰਮ੍ਰਿਤ ਵੇਲਾ ਉੱਠਣਾ ਵੀ ਆਸਾਨ ਹੋਵੇਗਾ। ਜਦੋਂ ਅੰਮ੍ਰਿਤ ਵੇਲੇ ਉੱਠੋਗੇ, ਇੱਕਦਮ ਤਾਜ਼ਗੀ ਦੇ ਨਾਲ ਭਰੇ ਹੋਵੋਗੇ ਅਤੇ ਉੱਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣ ਨੂੰ ਦਿਲ ਕਰੇਗਾ, ਕਿਉਂਕਿ ਰਾਤ ਨੂੰ ਅਰਦਾਸ ਕਰਕੇ ਸੁੱਤੇ ਸੀ। ਇਸ ਲਈ ਅੱਜ ਤੋਂ ਹੀ ਆਪਣੀ ਜ਼ਿੰਦਗੀ ਦਾ ਨਿਯਮ ਬਣਾਓ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਅਤੇ ਜੋ ਘੱਟ ਪੜ੍ਹੇ ਲਿਖੇ ਹਨ, ਜੋ ਪਾਠ ਨਹੀਂ ਕਰ ਸਕਦੇ, ਕਈ ਬੀਬੀਆਂ ਭੈਣਾਂ ਕਈ ਕਾਰਨ ਦੱਸਦੀਆਂ ਨੇ ਕਿ ਅਸੀਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਰਾਤ ਨੂੰ ਨਹੀਂ ਕਰ ਸਕਦੇ, ਕਈ ਤਰ੍ਹਾਂ ਦੀਆਂ ਡਿਟੇਲ ਦੱਸਦੀਆਂ ਨੇ। ਅਤੇ ਜੋ ਪਾਠ ਕਰ ਨਹੀਂ ਸਕਦੇ ਉਹ ਸੁਣ ਕੇ ਸੋਇਆ ਕਰੋ ਅਤੇ ਕੋਸ਼ਿਸ਼ ਕਰੋ ਕਿ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕੰਠ ਕਰੋ। ਬਾਣੀ ਕੰਠ ਅਤੇ ਪੈਸਾ ਗੰਠ ਇਹ ਸਾਡੇ ਔਖੇ ਵੇਲੇ ਕੰਮ ਆਉਂਦੇ ਹਨ। ਇਸ ਲਈ ਬਾਣੀ ਕੰਠ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਨਾਮ ਜਪ ਕੇ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਰਹੋ। ਵਾਹਿਗੁਰੂ ਜੀ ਨੂੰ ਅੰਗ ਸੰਗ ਸਮਝੋ, ਪਰਮਾਤਮਾ ਨੂੰ ਅੰਗ ਸੰਗ ਮਹਿਸੂਸ ਕਰੋ। ਫਿਰ ਦੇਖਣਾ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਡਰ ਤੁਹਾਨੂੰ ਨਹੀਂ ਸਤਾਏਗਾ। ਇਸ ਲਈ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਿਆ ਕਰੋ। ਸ਼ਾਮ ਨੂੰ rehras sahib ਅਤੇ ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਨਾ ਬੇਹੱਦ ਜ਼ਰੂਰੀ ਹੈ। ਉਸ ਉਪਰੰਤ ਤੁਸੀਂ sukhmani sahib ਜੀ ਦਾ ਪਾਠ, mool mantar ਜੀ ਦਾ ਜਾਪ, ਵਾਹਿਗੁਰੂ ਜੀ ਦਾ ਜਾਪ ਵੀ ਕਰ ਸਕਦੇ ਹੋ। ਇਸ ਵਿੱਚ ਸਮੇਂ ਦੀ ਕੋਈ ਵੀ ਪਾਬੰਦੀ ਨਹੀਂ, ਪਰ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਅੰਮ੍ਰਿਤ ਵੇਲੇ ਹੀ ਪੜ੍ਹਨੀਆਂ ਨੇ, ਭਾਵ ਕਿ ਸਵੇਰੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ, ਅਤੇ ਸ਼ਾਮ ਨੂੰ rehras sahib ਸੂਰਜ ਡੁੱਬਣ ਤੋਂ ਬਾਅਦ ਕਰਨਾ ਹੈ। ਤੁਰਦਿਆਂ ਫਿਰਦਿਆਂ ਬਿਲਕੁਲ ਵੀ ਨਹੀਂ ਕਰਨਾ ਹੈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।